ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ ਆਪਣਾ ਫੇਸਬੁੱਕ ਤੇ YouTube channel Kudrat dairy farm ਭਗਤਾ ਤੇ ਜੀ। ਲਓ ਵੀ ਸੱਜਣੋ, ਅੱਜ ਦੀ ਵੀਡੀਓ ਆਪਾਂ ਲੈ ਕੇ ਪਹੁੰਚੇ ਹਾਂ ਪਿੰਡ ਰਵਾਲ, ਜ਼ਿਲ੍ਹਾ ਕਪੂਰਥਲਾ ਤੇ ਤਹਿਸੀਲ ਪੈਂਦੀ ਹੈ ਸੁਲਤਾਨਪੁਰ ਲੋਧੀ। ਬੌਬੀ ਡੇਅਰੀ ਫਾਰਮ, ਆਪਾਂ ਬੈਨਰ ਤੇ ਬਾਈ ਦੇ ਮਾਰ ਦਿੰਦੇ ਹਾਂ ਕੈਮਰਾ। ਬੌਬੀ ਡੇਅਰੀ ਫਾਰਮ, ਤਹਿਸੀਲ ਸੁਲਤਾਨਪੁਰ ਲੋਧੀ ਤੇ ਜ਼ਿਲ੍ਹਾ ਪੈਂਦਾ ਕਪੂਰਥਲਾ। ਬਾਈ ਦਾ ਵੱਛੀਆਂ ਦਾ ਕੰਮ ਆ, ਵਪਾਰ ਦਾ। ਬਹੁਤ ਸੋਹਣੇ ਨਗ ਆਉਂਦੇ ਆ ਬਾਈ ਕੋਲੇ ਤੇ ਲਗਾਤਾਰ ਆਪਾਂ ਬਾਈ ਦੀਆਂ ਵੀਡੀਓ ਬਣਾਈ ਜਾਂਦੇ ਆ ਤੇ ਵਧੀਆ ਬਾਈ ਦਾ ਕੰਮ ਆ, ਜੈਨੂਅਨ ਜੇ ਬਾਈ ਦੇ ਰੇਟ ਹੁੰਦੇ ਆ ਬਿਲਕੁਲ ਤੇ ਸਾਫ ਸੁਥਰਾ ਕੰਮ ਆ। ਤੇ ਅੱਜ ਦੀ ਵੀਡੀਓ ਦੇ ਵਿੱਚ ਵੀ ਆਪਾਂ ਸੱਤ ਅੱਠ ਨਗ ਦਿਖਾਉਣੇ ਆ, ਬਾਕੀ ਡਿਟੇਲ ਆਪਾਂ ਬਾਈ ਤੋਂ ਲਵਾਂਗੇ, ਬਾਈ ਨਾਲ ਤੁਹਾਡੀ ਗੱਲਬਾਤ ਕਰਾਵਾਂਗੇ। ਜਿਹੜੇ ਭਰਾ ਆਪਣੇ ਚੈਨਲ ਤੇ ਨਵੇਂ ਆਏ ਆ, ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਲਾਈਕ ਕਰ ਦਿਓ ਤੇ ਫੇਸਬੁੱਕ ਪੇਜ ਨੂੰ ਆਪਣੇ ਨੂੰ ਫੋਲੋ ਕਰ ਲਓ। ਜੇ ਕਿਸੇ ਭਰਾ ਨੇ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਆਪਣਾ ਮੋਬਾਈਲ ਨੰਬਰ ਬਾਹਠ ਅੱਠ ਸੌ ਸੱਤ ਉਨਾਸੀ ਇੱਕ ਸਤਾਨਵੇਂ। ਬਾਕੀ ਕਰਾਉਂਦੇ ਆ ਗੱਲਬਾਤ, ਵੱਖਰੇ ਵੱਖਰੇ ਰੰਗ ਆ ਬਾਈ ਕੋਲੇ ਅੱਜ ਬਹੁਤ ਸੋਹਣੇ ਤੇ ਲੈਣੇ ਡਿਟੇਲ ਕੀ ਹਿਸਾਬ ਕਿਤਾਬ ਆ ਇਹਨਾਂ ਦੇ। ਆਜੋ ਬਾਈ। ਸਤਿ ਸ਼੍ਰੀ ਅਕਾਲ ਬਾਈ ਬੋਬੀ।
ਸਤਿ ਸ੍ਰੀ ਅਕਾਲ ਵੀਰੇ।
ਹੋ ਠੀਕ ਹੈ ਜੀ?
ਹਾਂਜੀ ਹਾਂਜੀ।
ਬਾਈ ਆਪਣਾ ਐਡਰੈਸ ਕਨਫਰਮ ਕਰ ਦੀ ਕਰਾਂ, ਮੇਰੀ ਥੋੜੀ ਮੇਰੀ ਆਵਾਜ਼ 'ਚ ਥੋੜੀ ਪ੍ਰੋਬਲਮ ਆ ਤੇ ਮਾਫੀ ਚਾਹਾਂਗੇ ਜੇ ਕੋਈ ਮਾੜਾ ਮੋਟਾ ਹੈ ਨਾ ਇੱਧਰ ਉੱਧਰ।
ਪਿੰਡ ਆਪਣਾ ਰਵਾਲਾ ਜੀ। ਅੱਛਾ, ਨਹੀਂ ਨਹੀਂ, ਕੋਈ ਕੋਈ
ਤੇ ਆਪਣਾ ਐਡਰੈਸ ਉਹ ਵੀ ਕਨਫਰਮ ਕਰ ਦੇ।
ਪਿੰਡ ਆਪਣਾ ਰਵਾਲਾ ਜੀ, ਤਹਿਸੀਲ ਸੁਲਤਾਨਪੁਰ ਲੋਧੀ, ਜ਼ਿਲ੍ਹਾ ਕਪੂਰਥਲਾ।
ਠੀਕ ਹੈ ਜੀ, ਤੇ ਮੋਬਾਈਲ ਨੰਬਰ ਵੀਰੇ?
ਸਤਾਨਵੇਂ ਸੱਤ ਸੌ ਨੱਬੇ ਅਠਾਈ ਇਕਹੱਤਰ।
ਠੀਕ ਹੈ, ਵਪਾਰ ਦਾ ਕੰਮ ਹੈ ਵੀਰ ਦਾ ਹਨਾ, ਤੇ ਵਧੀਆ ਰਿਸਪੌਂਸ ਰਹਿੰਦਾ ਵੀਡੀਓ ਦਾ ਬਾਈ?
ਬਹੁਤ ਵਧੀਆ ਭਾਜੀ।
ਠੀਕ ਹੈ, ਤੇ ਅੱਜ ਦੀ ਵੀਡੀਓ ਦੇ ਵਿੱਚ ਕਿੰਨੇ ਨਗ ਆਪਣੇ ਕੋਲੇ?
ਹਾਂਜੀ, ਅੱਜ ਛੇ ਨਗ ਆ ਜੀ।
ਛੇ ਨਗ ਆ।
ਐ ਟੌਪ ਹੀ ਆ ਜੀ, ਖੀਰੀਆਂ ਬੱਚੀਆਂ ਆ।
ਠੀਕ ਆ, ਹਾਂ ਹੈ ਸਾਰੇ ਟੌਪ ਹੀ, ਖੀਰੀਆਂ ਵੱਛੀਆਂ ਬਾਈ ਕਹਿੰਦਾ ਤੇ ਬਹੁਤ ਸੋਹਣੇ ਨਗ ਆ।
ਹਾਂਜੀ ਹਾਂਜੀ।
ਤੇ ਫਿਰ ਆਪਾਂ ਉਧਰਲੇ ਪਾਸੇ ਤੋਂ ਕਰ ਲਈਏ, ਵੱਖਰਾ ਜਿਹਾ ਰੰਗ ਆ, ਐਰ ਸ਼ਹਿਰ ਬਰੀਡ ਦੀ ਵੱਛੀ ਆ।
ਐਰ ਸ਼ਹਿਰ ਵੀਰੇ ਬੱਚੀ। ਹਾਂ, ਚਾਰ ਹੀ ਥਣ ਆ, ਦੰਦੋਂ ਖੀਰੀ ਹੈ
ਠੀਕ ਹੈ, ਲੈ ਵੀ ਮਿੱਤਰਾ ਬਾਹਰ ਕੱਢ ਲਿਆ ਨਾਲੇ ਉਹਨੂੰ।
ਵੀਰੇ, ਤੋਰੀ ਆ।
ਤੇ ਖੀਰੀ ਹੈ ਵੱਛੀ?
ਹਾਂਜੀ ਹਾਂਜੀ, ਤੋਰ ਕੇ ਦਿਖਾ ਦੇ।
ਠੀਕ ਹੈ, ਕਿੰਨੀ ਕਿੰਨੀ ਉਮਰ ਕਿੰਨੀ ਹੈ ਵੀਰੇ?
ਉਮਰ ਇਹਦੀ ਵੀਰੇ ਹੈਗੀ ਆ ਜੀ ਨੌ ਕੁ ਮਹੀਨਿਆਂ ਦੀ ਹੈ।
ਨੌ ਕੁ ਮਹੀਨੇ ਉਮਰ ਹੈ।
ਹਾਂਜੀ ਹਾਂਜੀ, ਚਾਰ ਹੀ ਥਣ ਆ, ਦੰਦੋਂ ਖੀਰੀ ਹੈ।
ਠੀਕ ਹੈ, ਦੰਦੋਂ ਖੀਰੀ ਹੈ ਤੇ ਬਾਈ ਕਹਿੰਦਾ ਚਾਰ ਹੀ ਥਣ ਲਿਆ ਵੀ ਮਿੱਤਰਾ, ਪਿੰਕ ਨੋਜ਼ ਵਾਲੀ ਆ, ਬਹੁਤ ਸੋਹਣਾ ਰੰਗ ਰੂਪ ਆ, ਵੱਖਰਾ ਜਿਹਾ ਰੰਗ ਆ।
ਐ ਗੁਲਾਬੀ ਨਾਸਾਂ ਜੀ।
ਤੇ ਕੋਈ ਭਰਾ ਆਪਾਂ ਐਰ ਸ਼ਹਿਰ ਬਰੀਡ ਦੀ ਸਮਝ ਲੈ, ਕਿਵੇਂ ਸਮਝ ਲੈ, ਪਰ ਵੱਖਰਾ ਜਿਹਾ ਰੰਗ ਆ, ਟੌਪ ਦੀ ਵੱਛੀ ਆ।
ਮਦਰ ਰਿਕਾਰਡ ਪੱਚੀ ਪਲੱਸ ਪਿਆ ਜੀ। ਐਰ ਸ਼ਹਿਰ ਚ ਪੈਂਦੀ ਆ ਵੀਰੇ।
ਐਰ ਸ਼ਹਿਰ ਬਰੀਡ ਦੇ ਵਿੱਚ ਬਾਈ ਕਹਿੰਦਾ ਪੈਂਦੀ ਆ, ਬਹੁਤ ਸੋਹਣੀ ਵੱਛੀ ਆ।
ਐਨ ਮੋੜ ਐ ਚਾਰੇ ਥਣ ਆਪਾਂ ਰੋਕ ਕੇ ਦਿਖਾ ਦਾਂਗੇ।
ਹਾਂ, ਤੇ ਪਿੰਕ ਨੋਜ਼ ਵਾਲੀ ਆ, ਫੇਸ ਕੁਆਲਿਟੀ ਕਰੋ ਚੈੱਕ ਜੀ, ਨਿੱਕਾ ਕੰਨ ਆ, ਬੋਦੀ ਵਾਲੀ ਵੱਛੀ ਆ। ਰੋਕ ਲਈ ਮਾੜਾ ਜਿਹਾ, ਥਣ ਝੋਲੀ ਦਿਖਾ ਦਈਏ।
ਰੋਕ ਲਈ ਵੀਰੇ, ਆ ਦਿਖਾ ਦੀ ਵੀਰੇ ਥਣ ਚਾਰੇ ਚਾਰੇ ਥਣ ਐ ਲੰਬੇ ਲੰਬੇ ਲੰਬੇ,
ਹਾਂ, ਚਾਰ ਹੀ ਥਣ ਤੇ ਫੋਰ ਸ਼ੈਂਕ ਭੋਰਾ ਨਹੀਂ ਹੈ, ਮੋਟੇ ਮੋਟੇ ਥਣ।
ਤੇ ਉੱਪਰੋਂ ਵੀ ਐ ਪੱਧਰੀ ਆ ਵੀਰੇ।
ਹਾਂ, ਬਿਲਕੁਲ ਸਟ੍ਰੇਟ ਆ, ਉੱਪਰੋਂ ਵੀ ਕੋਈ ਐ ਕੋਈ ਢੂਈ ਢਾਈ ਨਹੀਂ ਚੱਕਦੀ।
ਦੰਦ ਦਿਖਾ ਦਿਓ।
ਦੰਦ ਕਰਾ ਦੇ ਚੈੱਕ ਬਾਈ। ਹਾਂ, ਖੀਰੀ ਹੈ, ਬਿਲਕੁਲ ਸਹੀ ਗੱਲ ਹੈ।
ਪਿਓਰ ਖੀਰਾ ਬੱਚਾ, ਐ ਗੁਲਾਬੀ ਨਾਸ ਆ ਜੀ।
ਰੰਗ ਰੂਪ ਬਹੁਤ ਸੋਹਣਾ ਵੱਛੀ ਦਾ। ਹਾਂ, ਤੇ ਵੇਲ ਬੂਲ ਵੀ ਲੰਬੀ ਆ, ਸੋਹਣੇ ਅੰਗ ਪੈਰ ਆ ਵੱਛੀ ਦੇ, ਚੰਗੀ ਵੈੜ ਤਿਆਰ ਹੋਊਗੀ।
ਹਾਂਜੀ,
ਲੈ ਚੱਲ ਵੀਰੇ, ਥਣ ਝੋਲੀ ਦੀ ਪਾਸ ਆ, ਥੱਲੋਂ ਝੋਲੀ ਝਾਲੀ ਤਾਂ ਗੱਭਣਾ ਵਰਗੀ ਹੈ ਨਾ ਬਾਈ।
ਲੈ ਜੀ ਲੈ ਜੀ। ਹਾਂਜੀ, ਚਾਰ ਹੀ ਥਣ ਜੀ, ਕੋਈ।
ਹਾਂ, ਰੰਗ ਰੁੰਗ ਬਹੁਤ ਸੋਹਣਾ ਵੱਛੀ ਦੀ, ਐ ਜਿਹੜੇ ਭ- ਭਰਾ ਨੇ ਇੱਕ ਅੱਧਾ ਨਗ ਘਰੇ ਰੱਖਣਾ, ਬਹੁਤ ਸੋਹਣੀ ਸੋਹਣੀ ਲੱਗਦੀ ਹੈ ਘਰੇ ਖੜੀ ਚੀਜ਼ ਹੈ ਇਹ ਜੀ।
ਹਾਂਜੀ। ਬਹੁਤ ਚੰਗੀ ਵੈੜ ਬਣੂਗੀ। ਹਾਂਜੀ ਹਾਂਜੀ।
ਹਾਂ, ਤੇ ਰੇਟ ਤਾਂ ਫਿਰ ਇਹਨਾਂ ਦੇ ਵੀਰੇ ਆਪਾਂ ਇਕੱਠਿਆਂ ਦੀ ਕਰ ਦਾਂਗੇ ਹਨਾ।
ਇਕੱਠੀਆਂ ਦੇ ਕਰ ਦਾਂਗੇ। ਹਾਂਜੀ ਹਾਂਜੀ।
ਤੇ ਦੋ ਨੰਬਰ ਤੇ ਬਾਈ ਵੱਛੀ ਹੈ ਜੀ, ਕੀ ਡਿਟੇਲ ਆ?
ਇਹ ਵੀਰੇ ਖੀਰੀ ਵੱਛੀ ਆ, ਚਾਰ ਹੀ ਥਾਣਾ।
ਠੀਕ ਹੈ, ਕੱਢ ਲਿਆ ਵੀਰੇ, ਬਾਹਰ ਕੱਢ ਲਿਆ। ਖੀਰੀ ਵੱਛੀ ਆ ਤੇ ਚਾਰ ਹੀ ਥਣ ਆ।
ਹਾਂਜੀ। ਇਹ ਚਾਲੀ ਇੱਕ ਸਤਾਈ ਦੀ ਆ ਜੀ।
ਡੈਨਮਾਰਕ ਦੇ ਚਾਲੀ ਇੱਕ ਸਤਾਈ ਦੀ ਆ।
ਚਾਲੀ ਇੱਕ ਸਤਾਈ ਦੀ।
ਮਿੱਤਰੋ, ਬਾਈ ਦੇ ਨਾਲ ਆਫ ਕੈਮਰਾ ਵੀ ਗੱਲਬਾਤ ਹੋਈ ਸੀ ਤੇ ਡੈਨਮਾਰਕ ਦੇ ਚਾਲੀ ਇੱਕ ਸਤਾਈ ਦੀ ਵੱਛੀ ਆ। ਕਰੋ ਚੈੱਕ ਜੀ, ਫੇਸ ਕੁਆਲਿਟੀ ਦੇਖੋ, ਬਹੁਤ ਸੋਹਣੀ ਫੇਸ ਕੁਆਲਿਟੀ, ਨਿੱਕਾ ਕੰਨ ਹੈ।
ਇਹ ਕੱਦ ਵਜਨ ਵਾਲੀ ਆ ਭਾਜੀ, ਕੋਈ ਛੋਟੀ ਮਾਮੀ ਆ।
ਹਾਂ, ਕੱਦ ਵਜਨ ਵਾਲੀ ਆ, ਕੋਈ ਛੋਟੀ ਨਹੀਂ।
ਹਾਂਜੀ।
ਤੇ ਥਣ ਝੋਲੀ ਦੀ ਪਾਸ ਆ, ਚਾਰ ਹੀ ਥਣ ਹੈ।
ਦੰਦੋ
ਫੇਸ ਕੁਆਲਿਟੀ ਕਰੋ ਚੈੱਕ ਜੀ, ਨਿੱਕਾ ਕੰਨ ਹੈ, ਗੋਲ ਬੋਦੀ ਵਾਲੀ ਵੱਛੀ ਆ, ਵੇਲ ਵੂਲ ਦੀ ਬਹੁਤ ਸੋਹਣੀ ਲੰਬੀ ਆ।
ਦੰਦ ਦਿਖਾ ਦੇ ਮੁਕਾ, ਦੰਦ ਵੀ ਦੇ।
ਦੰਦ ਕਰਾ ਦੇ ਵੀਰੇ ਚੈੱਕ।
ਪਿਓਰ ਖੀਰੀ ਆ ਜੀ।
ਹਾਂਜੀ, ਬਿਲਕੁਲ ਖੀਰੀ ਆ, ਸਹੀ ਗੱਲ ਆ ਵੀਰੇ।
ਲੈ ਜੀ ਹੁਣ।
ਲੈ ਚੱਲ, ਵੇਲ ਵੂਲ ਬਹੁਤ ਲੰਬੀ ਆ, ਸੋਹਣੀ ਵੱਛੀ ਤਿਆਰ ਹੋਊਗੀ।
ਐ ਚਾਰ ਹੀ ਖਾਣਾ ਭਾਜੀ, ਰੋਕੀ ਮਾੜਾ ਜਿਹਾ।
ਤੇ ਚਾਰ ਹੀ ਥਣ ਹੈ, ਫੋੜ ਸ਼ੰਕ ਭੂਰਾ ਨਹੀਂ। ਥਣ ਆਪਾਂ ਚੈੱਕ ਕਰਾ ਦਿੰਦੇ, ਕਰੋ ਚੈੱਕ ਜੀ। ਚਾਰ ਹੀ ਥਣ ਹੈ ਤੇ ਝੋਲੀ ਝਾਲੀ ਥੱਲੇ ਗੱਭਣਾ ਦਾ ਭੁਲੇਖਾ ਪਾਉਂਦੀ ਆ।
ਹਾਂਜੀ
ਸੋਹਣੀ ਪਿੱਠ ਪੁੜਿਆਂ ਦੀ ਬਣਾਵਟ ਹੈ ਜਿਹੜੀ ਬਹੁਤ ਚੰਗੀ ਹੈ ਤੇ ਬੇਲ ਬੂਲ ਲੰਬੀ ਆ, ਸੋਹਣਾ ਰੰਗ ਰੂਪ ਹੈ। ਤੇ ਤਿੰਨ ਨੰਬਰ ਤੇ ਆ ਗਈ ਹੈ ਨੁਗਰੀ ਵਛੇਰੀ ਵਰਗੀ ਚਿੱਟੇ ਰੰਗ ਦੇ ਵਿੱਚ।
ਹਾਂਜੀ।
ਇਹਦੀ ਕੀ ਡਿਟੇਲ ਆ ਬੋਬੀ?
ਇਹ ਵੀਰੇ ਖੀਰੀ ਆ ਵੱਛੀ ਇਹ ਵੀ ਤੇ।
ਇਹ ਖੀਰੀ ਹੈ ਵੱਛੀ, ਠੀਕ ਹੈ।
ਹਾਂਜੀ, ਏ ਬੀ ਐਸ ਦੇ ਬਰੂਡ ਦੀ ਹੈ ਜੀ।
ਇਹ ਹੈਗੀ ਏ ਬੀ ਐਸ ਦੇ ਬਰੂਡ ਦੀ।
ਬਰੂਡ ਸੀਮਨ ਦੀ ਆ ਛੱਡ ਕੇ।
ਇਹਦਾ ਕੋਈ ਮਦਰ ਕਾਰਡ ਹੈ ਵੀਰੇ?
ਮਤਲਬ ਕਾਰਡ ਸਾਰੀਆਂ ਦੇ ਪੱਚੀ ਪਲੱਸ ਹੀ ਆ ਜੀ।
ਠੀਕ ਹੈ, ਜਾਣੀ ਕਿ ਚੰਗੀਆਂ ਸਾਰੀਆਂ ਵੱਛੀਆਂ।
ਹਾਂਜੀ। ਆ ਉਹਦਾ ਆ, ਇਹਦਾ ਵਾ ਵੀਹ ਪਲੱਸ, ਬਾਕੀਆਂ ਦਾ ਪੱਚੀ ਪਲੱਸ ਹੀ ਆ।
ਠੀਕ ਹੈ, ਉਹ ਠੀਕ ਹੈ। ਲਓ ਵੀ ਮਿੱਤਰੋ, ਕਰੋ ਚੈੱਕ ਜੀ, ਦੰਦੋ ਖੀਰੀ ਆ। ਰੋਕ ਲਈ ਵੀਰੇ ਮਾੜਾ ਜਿਹਾ ਇੱਥੇ ਰੋਕ ਲਾ। ਦੰਦੋ ਖੀਰੀ ਹੈ ਤੇ ਥਣ ਝੋਲੀ ਦੀ ਪਾਸ ਹੈ ਤੇ ਬੇਮਲੂਮੇ ਇੱਕ ਟੌਂਕਣੇ ਜਿਹਾ ਮਗਰ ਹੈ ਨਾ।
ਥਣ ਚਾਰ ਹੀ ਆ ਜੀ, ਜਿਹੜੇ ਮੋਟੇ ਉਹ ਤੇ ਬਸ ਐਵੇਂ ਨਾਰਮਲ ਦੱਸਦੀ ਆ, ਚਾਰੇ ਗੁਲਾਬੀ ਥਣ ਵਾ।
ਹਾਂ, ਥਣ ਚਾਰ ਹੀ ਹੈ ਤੇ ਦੂਜੇ ਕਿਹੜੇ ਉੱਪਰ ਐਚ ਐਫ ਦੇ ਵਿੱਚ ਆ ਹੀ ਜਾਂਦੇ ਆ ਹਨਾ। ਮਾੜਾ ਜਿਹਾ ਰੋਕ ਲਾ, ਰੋਕ ਕੇ ਪਿੱਛੇ ਹੋ ਜਾ ਮਾੜਾ ਜਿਹਾ ਰੱਸਾ ਵੀਰੇ, ਮਾੜੀ ਵੱਛੀ ਦਿਖਣ ਦੇ ਆ ਪੂਰੀ।
ਹਾਂਜੀ ਹਾਂਜੀ, ਮਾੜਾ ਜਿਹਾ ਦਾਣੇ।
ਫੇਸ ਕੁਆਲਿਟੀ ਕਰੋ ਚੈੱਕ ਜੀ, ਨਿੱਕਾ ਕੰਨ ਹੈ, ਰੰਗ ਪ੍ਰਿੰਟ ਹੈ ਜਿਹੜਾ ਵੱਛੀ ਦਾ ਬਹੁਤ ਸੋਹਣਾ ਐ, ਦੜੰਗੇ ਲਾਉਂਦੀ ਤੁਰੀ ਫਿਰਦੀ ਹੈ, ਜਾਨ ਵਾਲੀ ਆ, ਕੋਈ ਲਿੱਸੀ ਲਾਵੀ ਨਹੀਂ, ਹੰਬੀ ਜੀ ਨਹੀਂ, ਪੂਰੀ ਐ ਹੁੰਦਲ ਹੇਲ ਤੇ ਨਰੋਈ ਵੱਛੀ ਆ।
ਹਾਂਜੀ ਹਾਂਜੀ। ਜਾਨ ਵਾਲੀ ਆ ਜੀ। ਹਾਂਜੀ ਹਾਂਜੀ। ਤੋਰ ਵੀ
ਰੰਗ ਰੂਪ ਕਰੋ ਚੈੱਕ ਜੀ, ਵੇਲ ਵੂਲ ਕਰੋ ਚੈੱਕ, ਬਿਲਕੁਲ ਉੱਪਰੋਂ ਵੀ ਸਟ੍ਰੇਟ ਆ, ਕੋਈ ਢੂਈ ਢਾਈ ਨਹੀਂ ਚੱਕਦੀ।
ਲੱਤਾਂ ਪੈਰਾਂ ਦੀ ਵੀ ਐ ਬੜੀ ਵਧੀਆ ਸਿੱਧੀ ਹੈ।
ਹਾਂ, ਲੈਗ ਸਕੋਰ ਵੀ ਬਹੁਤ ਵਧੀਆ। ਲਿਆ ਵੀਰੇ ਮੋੜ ਲਿਆ। ਫੇਸ ਕੁਆਲਿਟੀ ਦੇਖੋ, ਪਿੰਕ ਨੋਜ਼ ਵਾਲੀ ਆ, ਸੋਹਣਾ ਰੰਗ ਰੂਪ ਆ, ਵਾਈਟ ਕਲਰ ਦੇ ਵਿੱਚ ਆ ਗਈ, ਦੰਦੋ ਖੀਰੀ ਆ ਗਈ ਤੇ ਏ ਬੀ ਐਸ ਦੇ ਬਰੂਡ ਦੀ ਆ।
ਹਾਂਜੀ। ਬਰੂਡ ਦੀ ਹੈ। ਹਾਂਜੀ।
ਠੀਕ ਹੈ ਜੀ। ਤੇ ਚਾਰ ਨੰਬਰ ਤੇ ਵੱਛੀ ਹੈਗੀ ਵੀਰੇ, ਬਹੁਤ ਸੋਹਣਾ ਰੰਗ ਰੂਪ ਇਹਦਾ ਵੀ ਵਾਈਟ ਕਲਰ। ਪਹਿਲਾਂ ਤਾਂ ਇਹਦੇ ਥਣ ਵਿਖਾਈਏ ਆਪਾਂ, ਡਿਟੇਲ ਦੱਸ ਇਹਦੀ ਕੀ ਆ ਬੋਬੀ।
ਮੈਂ ਚਾਰੇ। ਇਹ ਵੀਰੇ ਮਦਰ ਕਾਰਡ ਪੱਚੀ ਪਲੱਸ ਆ ਜੀ, ਤੇ ਇਹਦੀ ਆਪਾਂ ਨੂੰ ਸੀਮਨ ਦੀ ਨਹੀਂ ਪਤਾ ਡਿਟੇਲ, ਐਵੇਂ ਕਹੀਏ ਝੂਠ ਮਾਰ ਕੇ ਨਹੀਂ ਆਪਾਂ ਵੇਚਣੀ।
ਚਾਰ ਹੀ ਥਣਾਂ ਤੇ ਪੂਰੀ ਵਿੱਥੀ ਤੇ। ਠੀਕ ਹੈ ਜੀ, ਠੀਕ ਹੈ, ਸਹੀ ਗੱਲ। ਲੈ ਖੋਲ ਲਿਆ ਫਿਰ ਬਾਹਰ।
ਹਾਂਜੀ, ਖੋਲ ਕੇ ਤੋਰ ਦੋ।
ਦੰਦੋ ਖੀਰੀ ਹੈ ਮਿੱਤਰੋ, ਬਾਈ ਕਹਿੰਦਾ ਝੂਠ ਮਾਰ ਕੇ ਨਹੀਂ ਆਪਾਂ ਪਸ਼ੂ ਵੇਚਣਾ, ਵੀ ਇਹਦਾ ਕੋਈ ਮਦਰ ਕਾਰਡ ਨਹੀਂ ਪਤਾ, ਕੋਈ ਇਹਦੇ ਸੀਮਨ ਦਾ ਨਹੀਂ ਪਤਾ।
ਤੇ ਬੋਬੀ, ਇਹਦੀ ਉਮਰ ਕਿੰਨੀ ਹੋਊ ਵੀਰੇ?
ਉਮਰ ਇਹਦੀ ਹੈਗੀ ਆ ਜੀ ਅੱਠ ਕੁ ਮਹੀਨੇ ਇਹਦੀ।
ਉਮਰ ਹੈਗੀ ਬਾਈ ਕਹਿੰਦਾ ਅੱਠ ਮਹੀਨੇ ਤੇ ਚਾਰ ਹੀ ਥਣ ਆ, ਦੰਦੋਂ ਖੀਰੀ ਆ।
ਹਾਂਜੀ।
ਬੇਲ ਬੂਲ ਕਰੋ ਚੈੱਕ ਜੀ। ਬਹੁਤ ਸੋਹਣਾ ਬੱਚਾ, ਜਾਣੀ ਕਿ ਚੰਗੀ ਵਹਿੜ ਤਿਆਰ ਹੋਊਗੀ। ਕੱਦ ਵਜਨ ਬਹੁਤ ਸੋਹਣਾ।
ਗੁਲਾਬੀ ਨਾਸ ਆ ਜੀ।
ਹਾਂ, ਗੁਲਾਬੀ ਨਾਸ ਵਾਲੀ ਹੈਗੀ ਤੇ ਕੱਦ ਵਜਨ ਵੀ ਸੋਹਣਾ। ਰੋਕ ਲਾ ਮਾੜਾ ਜਿਹਾ, ਕਰੋ ਚੈੱਕ ਮਿੱਤਰੋ। ਫੇਸ ਕੁਆਲਿਟੀ ਦੇਖੋ ਜੀ, ਨਿੱਕਾ ਕੰਨ ਆ, ਗੋਲ ਬੋਦੀ ਵਾਲੀ ਵੱਛੀ ਆ। ਵੇਲ ਵੂਲ ਬਹੁਤ ਸੋਹਣੀ ਹੈ, ਲੰਬੀ ਵੇਲ ਆ। ਤੇ ਲੈ ਚੱਲ ਵੀਰੇ, ਲੈਗ ਸਕੋਰ ਬਹੁਤ ਸੋਹਣਾ, ਕੋਈ ਲੱਤ ਨਹੀਂ ਭਿੜਦੀ, ਕੋਈ ਖੁਜਲੀ ਨਹੀਂ, ਕੋਈ ਢੂਈ ਨਹੀਂ ਚੱਕਦੀ। ਸੋਹਣੀ ਵੱਛੀ ਆ, ਬਹੁਤ ਸੋਹਣੇ ਨਗ ਆ ਬਾਈ ਕੋਲੇ ਤੇ ਰੇਟ ਵੀ ਬਾਈ ਦੇ ਬਿਲਕੁਲ ਜੈਨੂਅਨ ਜੇ ਹੁੰਦੇ ਆ, ਕੋਈ ਐ ਨਹੀਂ ਕੋਈ ਵੀ ਆਮ ਮਾਰਕੀਟ ਦੇ ਰੇਟਾਂ ਨਾਲੋਂ ਬਾਈ ਦਾ ਫਰਕ ਹੁੰਦਾ।
ਵੱਛੀਆਂ ਵੀ ਚੰਗੀਆਂ ਹੁੰਦੀਆਂ ਆਪਣੇ।
ਹਾਂ, ਬੱਚੇ ਵੀ ਚੰਗੇ ਸਾਰੇ। ਤੇ ਇਦੂੰ ਅਗਲੀ ਵੱਛੀ ਬਾਈ ਬਹੁਤ ਟੌਪ ਦੀ ਦਿੰਦੀ ਹੈ, ਇਹਦੀ ਦੱਸ ਕੀ ਡਿਟੇਲ ਆ?
ਇਹ ਵੀਰੇ ਇਹ ਏ ਬੀ ਐਸ ਦੇ ਪੈਪਰ ਬੁੱਲ ਦੀ ਆ ਜੀ।
ਖੋਲ ਲੈ ਇਹਨੂੰ ਵੀ, ਬਾਹਰ ਕੱਢ ਲਿਆ। ਏ ਬੀ ਐਸ ਦੇ ਪਾਈਪਰ ਦੀ ਹੈ।
ਹਾਂਜੀ।
ਠੀਕ ਹੈ ਜੀ। ਤੇ ਮਦਰ ਕਾਰਡ ਇਹਦਾ ਵੀਰੇ?
ਮਦਰ ਰਿਕਾਰਡ ਪੱਚੀ ਪਲੱਸ ਹੀ ਆ ਜੀ।
ਪੱਚੀ ਪਲੱਸ ਹੈ।
ਹਾਂਜੀ, ਫੇਸ ਕੁਆਲਿਟੀ ਕਰਾ ਦੀ ਚੈੱਕ ਯਾਰ।
ਪਹਿਲਾਂ ਤਾਂ ਫੇਸ ਕੁਆਲਿਟੀ ਦੇਖੋ ਜੀ, ਐ ਨਿੱਕੇ ਨਿੱਕੇ ਕੰਨ ਆ ਖਰਗੋਸ਼ ਵਰਗੇ ਤੇ ਪਿੰਕ ਨੋਜ਼ ਵਾਲੀ ਆ ਗਈ, ਪੂਰੀ ਟੌਪ ਦੀ ਬਰੀਡ ਤੇ ਚਾਰ ਹੀ ਥਣ ਤੇ ਗੁਲਾਬੀ ਥਣ ਹੈ ਨਾ।
ਹਾਂਜੀ। ਤੇ ਗੁਲਾਬੀ ਥਣ ਆ ਵੀਰੇ, ਚਾਰੇ ਥਣ ਆ। ਹਾਂਜੀ, ਰੋਕ ਕੇ ਦਿਖਾ ਦਿਓ ਜੀ।
ਰੋਕੀ ਮਾੜੀ ਜੀ।
ਮੋਰੇ ਰੋਕ, ਮੋਰੇ
ਚਾਰ ਹੀ ਥਣ ਤੇ ਪੂਰੀ ਬਿੱਥੀ ਤੇ ਥਣ ਲੱਗੇ ਆ।
ਰੋਕ ਕਰੀ ਚੈੱਕ, ਐਨ ਲੰਬੇ ਲੰਬੇ ਚਾਰ।
ਲਓ ਜੀ ਮਿੱਤਰੋ, ਹਾਂ, ਪੂਰੇ ਮੋਟੇ ਮੋਟੇ ਥਣ।
ਹਾਂਜੀ, ਫੇਸ ਕੁਆਲਿਟੀ ਚੈੱਕ ਕਰਾ ਦੀ।
ਤੇ ਮਾੜੀ ਜੀ ਕਰਾ ਚੈੱਕ ਵੀ। ਹਾਂ, ਲਓ ਵੀ, ਸਕੀਨ ਸਕੂਨ ਬਹੁਤ ਸੋਹਣੀ ਹੈ, ਬਿਊਟੀ ਬੱਚੀ ਜੇ ਪੂਰੀ ਆ।
ਗੁਲਾਬੀ ਨਾਸ ਆ, ਬਹੁਤ ਜ਼ਿਆਦੀ ਸੋਹਣੀ।
ਐ ਮੈਂ ਕਿਹਾ ਪ੍ਰਮਾਤਮਾ ਨੇ ਕੱਲਾ ਕੱਲਾ ਅੰਗ ਇਹਦਾ ਮਿਣ ਕੇ ਤੇ ਗਿਣ ਕੇ ਡੱਬ ਪਾਏ ਆ। ਬਹੁਤ ਸੋਹਣੇ ਰੰਗ ਪ੍ਰਿੰਟ ਦੀ ਆ, ਕੱਦ ਵਜਨ ਵੀ ਸੋਹਣਾ, ਉਮਰ। ਲਓ ਵੀ ਮਿੱਤਰੋ, ਦੇਖੋ ਕਰਾਣੀ ਬਿਊਟੀ ਬਾਡੀ ਦੇਖੋ ਬੱਚੀ ਦੀ, ਬਹੁਤ ਸੋਹਣੀ ਹੈ। ਏ ਬੀ ਐਸ ਦੇ ਇਹ ਪਾਈਪਰ ਦੀ ਹੈ ਕਿ ਏ ਬੀ ਐਸ ਦੇ ਪਾਈਪਰ ਸੀਮਨ ਦੀ ਦੱਸਿਆ ਬਾਈ ਨੇ।
ਹਾਂਜੀ ਹਾਂਜੀ ਹਾਂਜੀ। ਥਣ ਦਿਖਾ ਦੀ ਬਈ ਇੱਕ ਵਾਰੀ ਫੇਰ।
ਤੇ ਥਣ ਥਣ ਬਹੁਤ ਸੋਹਣੇ, ਬਾਈ ਕਹਿੰਦਾ ਥਣ ਕਰਾ ਦੇ ਚੈੱਕ ਫੇਰ ਦੁਬਾਰਾ।
ਚਾਰੇ ਥਣ ਗੁਲਾਬੀ, ਗੁਲਾਬੀ ਥਣ ਆ, ਗੁਲਾਬੀ ਨਾਸ ਆ।
ਚਾਰ ਹੀ ਥਣ ਤੇ ਪੂਰੀ, ਹਾਂ, ਪੂਰੀ ਬਿੱਥੀ ਤੇ ਥਣ ਆ।
ਫੇਸ ਕੁਆਲਿਟੀ ਚੈੱਕ ਕਰਾ ਦੇ।
ਹਾਂਜੀ, ਫੇਸ ਕੁਆਲਿਟੀ ਦੇਖੋ ਜੀ, ਨਿੱਕੇ ਨਿੱਕੇ ਖਰਗੋਸ਼ ਵਰਗੇ ਕੰਨ ਹੈ, ਬਹੁਤ ਸੋਹਣਾ ਤੇ ਟੌਪ ਕੁਆਲਿਟੀ ਦਾ ਬੱਚਾ। ਬਾਕੀ ਅੱਜ ਕੱਲ ਭਰਾ ਸਾਰੇ ਸਮਝਦਾਰ ਆ, ਸਿਆਣੇ ਆ, ਵੀਡੀਓ ਵੇਖਦੇ ਆ।
ਬਈ ਯਾਰ ਜਿਹੜਾ ਸਾਂਭ ਲੂ ਯਾਦ ਕਰੂਗਾ।
ਹਾਂ, ਜਾਤ ਬਰੀਡ ਦਾ ਸਾਰਿਆਂ ਨੂੰ ਪਤਾ ਵੀ ਕਿਹੜੀ ਜਾਤ ਬਰੀਡ ਕਿਵੇਂ ਆ।
ਹਾਂਜੀ।
ਬਹੁਤ ਸੋਹਣੇ ਨਗ ਆ ਸਾਰੇ ਜਿਹੜੇ ਨਗ ਆ ਬਾਈ ਕੋਲੇ, ਪੂਰੀਆਂ ਜਾਤ ਬਰੀਡ ਵਾਲੇ ਆ। ਤੇ ਇਦੋਂ ਅੱਗੇ ਬਾਈ ਛੇ ਨੰਬਰ ਤੇ ਆ ਗਿਆ ਬੱਚਾ, ਇਹਦੀ ਕੀ ਡਿਟੇਲ ਆ ਵੀਰੇ?
ਇਹ ਭਾਜੀ, ਇਹ ਵੀਰੇ ਉਮਰ ਇਹਦੀ ਪੰਜ ਕੁ ਮਹੀਨਿਆਂ ਦਾ, ਚਾਰ ਪੰਜ।
ਕਿੰਨੀ ਉਮਰ ਹੋਊ ਇਹਦੀ? ਪੰਜ ਕੁ ਮਹੀਨੇ ਦੀ ਉਮਰ ਆ।
ਹਾਂਜੀ ਹਾਂਜੀ।
ਤੇ ਮਦਰ ਕਾਰਡ ਕੀ ਹੈ ਵੀਰੇ?
ਵੀਹ ਕੁ ਪਲੱਸ ਆ ਜੀ।
ਠੀਕ ਹੈ, ਵੀਹ ਪਲੱਸ ਮਦਰ ਕਾਰਡ ਹੈ। ਤੇ ਸੀਮਨ ਡਿਟੇਲ ਬਾਈ ਕਹਿੰਦਾ ਆਪਣੇ ਕੋਲ ਇਹਦੀ ਹੈ ਨਹੀਂ ਵੀ ਕਿਹੜੇ ਸੀਮਨ ਦੀ ਹੈ।
ਥਣ ਚਾਰ ਹੀ ਆ, ਦੰਦੋ ਖੀਰਾ ਯਾਰ।
ਤੇ ਥਣ ਚਾਰ ਹੀ ਆ, ਦੰਦੋਂ ਖੀਰਾ।
ਹਾਂਜੀ
ਥਣ ਤਾਂ ਚਾਰ, ਪੂਰੀ ਬਿੱਥੀ ਤੇ ਥਣ ਲੱਗੇ ਆ।
ਹਾਂਜੀ। ਉਹਦਾ ਨਿੱਗਰ ਨਰੋਇਆ, ਕੋਈ ਲਿੱਸਾ ਲਾ।
ਹਾਂ, ਕੋਈ ਐ ਹੰਬੀ ਜੀ ਨਹੀਂ, ਬਹੁਤ ਸੋਹਣੀ ਆ, ਚੰਗੀ ਵੇਲ ਬੂਲ ਬਹੁਤ ਸੋਹਣੀ ਆ। ਫੇਸ ਕੁਆਲਿਟੀ ਦੇਖੋ ਜੀ, ਨਿੱਕੇ ਨਿੱਕੇ ਕੰਨ ਆ, ਜਾਤ ਬਰੀਡ ਪੂਰੀ ਹੈ, ਥੋੜੀ ਜਿਹੀ ਸੰਭਾਲ ਦੀ ਲੋੜ ਹੈ। ਤੇ ਵੱਛੀ ਜੇ ਮੰਨ ਕੇ ਚੱਲੋ ਕੋਈ ਇੱਕ ਘਰ ਖਰੀਦਦਾ ਨਗ ਬਾਈ ਬਾਈ ਤੋਂ, ਤੇ ਵੱਛੀਆਂ ਪ੍ਰੋਫਿਟ ਦੇਣ ਵਾਲੀਆਂ, ਕੋਈ ਐ ਘਾਟੇ ਵਾਲਾ ਸੌਦਾ ਨਹੀਂ। ਬਹੁਤ ਸੋਹਣੇ ਨਗ ਆ, ਛੇ ਨਗ ਆਪਾਂ ਦਿਖਾਏ ਅੱਜ ਦੀ ਵੀਡੀਓ ਦੇ ਵਿੱਚ।
ਤੇ ਬਾਕੀ ਬਾਈ ਤੋਂ ਪੁੱਛਾਂਗੇ ਹੁਣ ਕੀ ਡਿਮਾਂਡ ਕਰਦਾ ਇਹਨਾਂ ਦੀ ਤੇ ਕੀ ਹਿਸਾਬ ਕਿਤਾਬ ਆ। ਬੋਬੀ ਆ ਜਾਓ ਜੀ ਇੱਧਰ।
ਹਾਂਜੀ ਹਾਂਜੀ ਵੀਰੇ।
ਤੇ ਵੀਰੇ ਛੇ ਨਾਗ ਆ ਅੱਜ ਦੀ ਵੀਡੀਓ ਦੇ ਵਿੱਚ ਆਪਣੇ ਕੋਲੇ, ਹੈ ਨਾ?
ਹਾਂਜੀ।
ਤੇ ਨਾਗ ਤੇ ਪੂਰੇ ਸੋਹਣੇ ਆ, ਟੌਪ ਕੁਆਲਿਟੀ ਦੇ ਆ।
ਹਾਂਜੀ ਹਾਂਜੀ।
ਤੇ ਡਿਮਾਂਡ ਦੱਸ ਇਹਨਾਂ ਦੀ ਜਾਇਜ਼ ਜੀ।
ਖੜਨੀ ਖੜਨੀ ਕਰਾਈ ਚੈੱਕ ਬੱਚੀ ਦੀ।
ਹਾਂ, ਖੜਨੀ ਖੁੜਨੀ ਕਰੋ ਚੈੱਕ। ਸਹੀ ਗੱਲ ਆ ਵੱਛੀ ਦੀ ਜੀ।
ਲੱਤਾਂ ਦਿਖਾ ਦੀ ਬਈ।
ਲੈਗ ਸਕੋਰ ਐ ਪੂਰੀ ਜਾਤ ਬਰੀਡ ਵਾਲੇ, ਹੱਡ ਪੈਰ ਖੁੱਲੇ, ਹਾਂ ਬਰੀਕ ਹੱਡੀ ਦੀ ਆ।
ਹਾਂਜੀ, ਬਰੀਕ ਹੱਡੀ ਦੀ ਆਈ, ਬਰੀਕ ਚਮੜੀ ਦੀ ਆ, ਐਂ ਦੁੱਧ ਵਾਲੀ।
ਬਾਕੀ ਮੰਨ ਕੇ ਚੱਲੋ ਵੀ ਜੇ ਛੇ ਨਾਗ ਆ ਗਏ, ਤਿੰਨ ਨਾਗ ਤਾਂ ਇਹੋ ਜਿਹੇ ਵੀ ਦੋ ਦੋ ਮਹੀਨਿਆਂ ਨੂੰ ਸੀਮਨ ਲੈਣ ਵਾਲੇ।
ਹਾਂਜੀ। ਸੀਮਨ ਦੇ ਸੀਮਨ ਲੈ ਲੈਣਗੀਆਂ ਫੀਡ ਖਾ ਕੇ।
ਹਾਂ, ਗੱਟਾ ਗੱਟਾ ਫੀਡ ਦਾ ਖਾ ਕੇ ਇਹਨਾਂ ਨੇ ਸੀਮਨ ਲੈ ਲੈਣੇ ਆ।
ਹਾਂਜੀ, ਆ ਤਿੰਨ ਨਗ ਪੂਰੇ ਵੱਡੇ ਆ, ਤਿੰਨ ਦੇ ਵੀ ਚਾਰ ਹੀ ਆ ਜੀ।
ਐਰ ਸ਼ਹਿਰ ਆ ਗਈ, ਪਹਿਲੇ ਨੰਬਰ ਤੇ ਐਰ ਸ਼ਹਿਰ ਆ ਗਈ।
ਹਾਂਜੀ।
ਵੈਸੇ ਐਚ ਐਫ ਦੇ ਆ ਗਏ ਪੰਜ ਨਾਗ ਤੇ ਪੂਰੇ ਸੋਹਣੇ ਤੇ ਚੰਗੀ ਜਾਤ ਬਰੀਡ ਵਾਲੇ ਆ।
ਹਾਂਜੀ।
ਤੇ ਬੋਬੀ ਫਿਰ ਆ ਜਾ ਇੱਧਰ, ਦੱਸੀ ਵੀਰੇ ਡਿਮਾਂਡ ਦੱਸ ਕੀ ਇਹਨਾਂ ਦੀ,
ਡਿਮਾਂਡ ਤਾਂ ਵੀਰੇ ਆਫਰ ਹੀ ਆ ਸਮਝ ਲਾ ਅੱਜ।
ਦੱਸੋ ਜੀ।
ਹਾਂਜੀ, ਪੈਂਹਠ ਹਜ਼ਾਰ ਰੁਪਈਏ ਦੇ ਵਿੱਚ ਭਾਜੀ ਦੋ ਸੌ ਕਿਲੋਮੀਟਰ ਕਿਰਾਇਆ ਫ੍ਰੀ।
ਲਓ ਵੀ ਮਿੱਤਰੋ, ਬਾਈ ਨੇ ਤਾਂ ਪੂਰਾ ਧਮਾਕਾ ਕਰਿਆ। ਛੇ ਨਾਗ ਆ ਬਾਈ ਕੋਲੇ ਪੂਰੇ ਸੋਹਣੇ, ਹਾਂ
ਦੰਦੋ ਖੀਰੀਆਂ ਆ, ਚਾਰ ਚਾਰ ਹੀ ਥਣ ਆ ਜੀ ਤੇ ਨਿੱਗਰ ਨਰੋਈਆਂ ਉਹਦੇ ਮਾੜੇ ਦਾਣੇ ਜੇ ਆਏ ਦੇ ਆ ਜੀ।
ਚਾਰ ਚਾਰ ਹੀ ਥਣ ਤੇ ਹਾਂ ਇੱਕ ਵੱਛੀ ਦੇ ਸਿਰਫ ਥੋੜੇ ਜਿਹੇ, ਹਾਂ ਉਹਦੇ ਮਾੜੇ ਦਾਣੇ ਜੇ ਦਾਗ ਜੇ ਤੇ ਪਰ ਮੋਟੇ ਦੁੱਧ ਵਾਲੇ ਚਾਰ ਥਣ ਤੇ ਜਾਤ ਬਰੀਡ ਵਾਲੇ ਬੱਚੇ ਪੂਰੇ ਸੋਹਣੇ ਆ।
ਹਾਂਜੀ ਹਾਂਜੀ। ਉਹ ਚਾਰ ਹੀ ਥਣ ਗੁਲਾਬੀ ਆ ਜੀ। ਹਾਂਜੀ
ਜੇ ਕਿਸੇ ਨੇ ਘਰੇ ਵੇਚਣ ਨੂੰ ਵੀ ਮੰਨ ਕੇ ਚੱਲ ਲੈਣੇ ਹੋਣ, ਉਹਨੂੰ ਵੀ ਚਾਰ ਰੁਪਈਏ ਕਮਾਈ ਦੇਣਗੇ।
ਭਾਜੀ, ਉਹਨੂੰ ਵੀ ਦਸ ਰੁਪਈਏ ਦੇਣਗੇ, ਕੋਈ ਕਿਸੇ ਨੇ ਸਾਂਭ ਲਵੇ ਨਾ, ਉਹਨੂੰ ਵੀ ਦਸ ਰੁਪਈਏ ਦੇਣਗੇ, ਲੱਖ ਨੂੰ ਵੀ ਕਹਿਣਾ।
ਹਾਂ ਹਾਂ ਸਹੀ ਗੱਲ ਹੈ। ਜਿਵੇਂ ਹੁਣ ਕਿਸੇ ਨੇ ਪਾਲਣ ਨੂੰ ਲੈਣੀ ਹੈ ਵੱਛੀ ਤੇ ਆਹ ਦੇਖੋ ਘਰੇ ਖੜੀ ਵੀ ਸੋਹਣੀ ਲੱਗੂਗੀ, ਤੇ ਜੇ ਮੰਨ ਕੇ ਚੱਲੋ ਆਪਾਂ ਇਨਕਮ ਵਾਲੇ ਪਾਸੇ ਆਈਏ ਤਾਂ ਚੰਗੇ ਰੁਪਈਏ ਵਟਾਊਗੀ ਵੱਛੀ ਗਾਂ।
ਹਾਂਜੀ ਵੀਰੇ, ਇਹੋ ਜਿਹਾ ਇਹੋ ਜਿਹਾ ਬੱਚਾ ਹੀ ਹੈ ਨਾ, ਅਗਲਾ ਪੱਚੀ ਹਜ਼ਾਰ ਤੋਂ ਘੱਟ ਨਹੀਂ ਵੇਚਦਾ, ਅਗਲਾ ਕਹਿ ਹੀ ਦਿੰਦਾ ਫਾਰਮ ਦਾ।
ਹਾਂ ਸਹੀ ਗੱਲ ਹੈ ਵੀਰੇ। ਹਾਂ, ਡਿਮਾਂਡ ਬਾਈ ਨੇ ਕਰੀ ਹੈਗੀ ਪੈਂਹਠ ਹਜ਼ਾਰ ਰੁਪਈਆ ਤੇ ਦੋ ਸੌ ਕਿਲੋਮੀਟਰ ਦੋ ਸੌ ਕਿਲੋਮੀਟਰ ਕਰਿਆ ਬਾਈ ਨੇ ਕਿਰਾਇਆ ਫ੍ਰੀ।
ਇਹੋ ਜਿਹੀਆਂ ਬੱਚੀਆਂ ਆਹ ਬੱਚੀ ਭਾਜੀ ਆਹ ਇਹੋ ਜਿਹੀਆਂ ਬੱਚੀਆਂ ਤੀਹ ਤੀਹ ਹਜ਼ਾਰ ਰੁਪਇਆ ਮੰਗੀ ਜਾਂਦੇ ਭਾਜੀ।
ਸਹੀ ਸਹੀ ਗੱਲ ਹੈ ਬਾਈ। ਆ ਐਰ ਸ਼ਹਿਰ ਦਾ ਕਰੀਏ, ਇੱਧਰ ਨੂੰ ਫੇਸ ਕੁਆਲਿਟੀ ਦਿਖਾਈ ਮਾੜੀ ਜੀ।
ਹਾਂਜੀ, ਲਓ ਜੀ,
ਲਓ ਵੀ ਮਿੱਤਰੋ, ਥਣ ਝੋਲੀ ਦੇਖੋ ਪਹਿਲਾਂ ਤਾਂ ਐਰ ਸ਼ਹਿਰ ਦੀ।
ਆਹ ਕਰਾ ਦੀ ਵੀਰੇ ਗੁਲਾਬ ਗੁਲਾਬੀ ਨਾਸ ਆ ਜੀ।
ਹਾਂ ਬਹੁਤ ਸੋਹਣਾ ਰੰਗ ਰੂਪ ਆ ਤੇ ਵੱਖਰਾ ਜਿਹਾ ਰੰਗ ਆ ਤੇ ਬਿਊਟੀ ਪੂਰੀ ਆ, ਸਾਰੇ ਨਗ ਸੋਹਣੇ ਆ।
ਹਾਂਜੀ
ਪੈਂਹਠ ਹਜ਼ਾਰ ਰੁਪਈਆ ਬਾਈ ਨੇ ਡਿਮਾਂਡ ਕਰੀ ਆ ਤੇ ਵਿੱਚੋਂ ਮਾਨਤਾਨ ਮਾੜਾ ਮੋਟਾ ਬਾਈ ਕਰ ਦੂਗਾ ਛੋੜ ਛੱਪਾ, ਤੇ ਦੋ ਸੌ ਕਿਲੋਮੀਟਰ ਬਾਈ ਨੇ ਪਹੁੰਚ ਫਰੀ।
ਵੀਰੇ, ਕੋਈ ਨਹੀਂ ਦਿੰਦਾ ਇਸ ਭਾ। ਹਾਂਜੀ ਹਾਂਜੀ, ਪਰ ਬਾਹਲਾ ਨਹੀਂ ਭਾਜੀ, ਥੋੜਾ ਬਹੁਤ ਹੋਣਾ ਐਵੇਂ ਆਪਾਂ।
ਹਾਂ ਥੋੜਾ ਬਹੁਤਾ ਬਾਈ ਕਹਿੰਦਾ ਛੋੜ ਛੱਪਾ ਹੀ ਕਰਾਂਗੇ ਤੇ ਸੋਹਣੇ ਨਗ ਆ।
ਹਾਂਜੀ, ਬੱਚੀਆਂ ਚੰਗੀਆਂ ਆ, ਆਪਾਂ ਭਾਅ ਜਾਇਜ਼ ਹੀ ਰੱਖਿਆ ਭਾਜੀ।
ਹਾਂ
ਗਿਆਰਾਂ ਗਿਆਰਾਂ ਹਜ਼ਾਰ ਨੂੰ ਨਹੀਂ ਵੱਛੀ ਪੈਂਦੀ ਭਾਜੀ, ਕਿਹੜਾ ਦੇ ਦੂ ਇਹੋ ਜਿਹੀ ਵੱਛੀ?
ਸਹੀ ਗੱਲ ਹੈ, ਕੌਣ ਇਹੋ ਜਿਹੀ ਫਿਰ। ਸਹੀ ਗੱਲ ਆ ਬਾਈ, ਬਹੁਤ ਸੋਹਣੇ ਨਗ ਆ।
ਕੋਈ ਨਹੀਂ ਦਿੰਦਾ।
ਦਾ ਤਿੰਨ ਨਗ ਤਾਂ ਵੀ ਸੀਮਨ ਲੈਣ ਦੇ ਬਾਤਾ ਵਾ ਬਿਲਕੁਲ ਦੋ ਦੋ ਮਹੀਨਿਆਂ ਨੂੰ ਸੋਹਣੀਆਂ ਵੱਛੀਆਂ। ਤੇ ਪੈਂਹਠ ਹਜ਼ਾਰ ਰੁਪਏ ਦੇ ਵਿੱਚੋਂ ਬਾਈ ਕਹਿੰਦਾ ਦੋ ਸੌ ਕਿਲੋਮੀਟਰ ਦੀ ਪਹੁੰਚ ਫ੍ਰੀ ਆ ਘਰ ਤੱਕ ਤੁਹਾਡੇ।
ਐ ਕਰਦੇ ਆ ਉੱਪਰੋਂ ਦਿਖਾ ਦੀ ਵੀਰੇ ਸਿੱਧੀਆਂ ਐ ਪੂਰੀ।
ਹਾਂ ਸੋਹਣੇ ਕੱਦ ਕਾਠ ਆ, ਜਿਹੜੇ ਹਿਸਾਬ ਨਾਲ ਉਮਰ ਦੱਸੀ ਹੈ ਬਾਈ ਨੇ, ਸੋਹਣੇ ਵਜਨ ਵਜੂਦ ਆ ਤੇ ਸੋਹਣੇ ਕੱਦ ਕਾਠ ਆ।
ਵੀਰੇ ਇੱਧਰ ਦੀ ਹੋਈ।
ਇਧਰੋਂ ਮਾਰੀ ਕੈਮਰਾ ਮਾੜਾ ਜਿਹਾ ਉੱਪਰ ਨੂੰ ਮਾਰੀ ਕੈਮਰਾ, ਐ ਸਿੱਧੀਆਂ ਵਾ ਕੋਈ।
ਆਹ ਬੱਚੇ ਦੇਖੋ। ਹਾਂਜੀ, ਸਹੀ ਗੱਲ। ਹਾਂ, ਬਿਲਕੁਲ ਕੋਈ ਵੱਛੀ ਢੂਈ ਨਹੀਂ ਜਗਦੀ, ਕੋਈ ਕੰਗਰੋੜ ਨਹੀਂ ਜਗਦੀ, ਬਿਲਕੁਲ ਸੋਹਣੇ ਨਗ ਆ, ਸਾਫ ਸੁਥਰੇ।
ਹਾਂਜੀ ਹਾਂਜੀ।
ਬਹੁਤ ਵੀ ਨੰਬਰ ਬੋਲਦੇ ਆ ਉਹਦਾ।
ਸਤਾਨਵੇਂ ਸੱਤ ਸੌ ਨੱਬੇ ਅਠਾਈ ਛੇ ਸੌ ਇਕਹੱਤਰ।
ਲਓ ਵੀ ਮਿੱਤਰੋ, ਬਾਈ ਦਾ ਨੰਬਰ ਸਕਰੀਨ ਤੇ ਚੱਲੀ ਜਾਂਦਾ ਤੇ ਬਾਈ ਦੇ ਨਾਲ ਤੁਸੀਂ ਗੱਲਬਾਤ ਕਰ ਸਕਦੇ ਆ। ਤੇ ਜਿਹੜੇ ਵੀ ਭਰਾ ਦੇ ਕੋਈ ਵੀ ਨਗ ਫਿੱਟ ਆਉਂਦਾ, ਉਹਦੀ ਤਸੱਲੀ ਨਿਰਖ ਪਰਖ ਮਿੱਤਰੋ ਤੁਸੀਂ ਆਪ ਕਰਨੀ ਆ।
ਬਾਈ ਇੱਕੋ ਬੰਦਾ ਲੈ ਜੂਗਾ ਨਾ ਫਾਰਮ ਵਾਲਾ ਤੇ ਯਾਦ ਕਰੂਗਾ, ਕੋਈ ਇਕੱਠੀਆਂ ਲੈ ਜਾਵੇ ਫਾਰਮ ਵਾਲਾ।
ਸਹੀ ਗੱਲ ਆ ਵੀਰੇ। ਹਾਂ, ਜੇ ਕੋਈ ਇਕੱਠੀਆਂ ਬਾਈ ਕਹਿੰਦਾ ਲੈ ਜੇ ਤਾਂ ਉਹਨੂੰ ਜ਼ਿਆਦਾ ਵਧੀਆ ਨਫਾ ਸੋਹਣਾ ਦੇਣਗੀਆਂ, ਤੇ ਜੇ ਕਿਸੇ ਨੇ ਘਰੇ ਪਾਲਣ ਨੂੰ ਲੈਣੀਆਂ ਤੇ ਉਹ ਤੁਹਾਡੀ ਖੁਆਇਸ਼ ਆ।
ਹਾਂਜੀ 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 ਹਾਂਜੀ।
ਬਾਈ ਦਾ ਨੰਬਰ ਸਕਰੀਨ ਤੇ ਚੱਲੀ ਜਾਂਦਾ, ਗੱਲਬਾਤ ਮਿੱਤਰੋ ਕਰ ਲਿਓ। ਅੱਜ ਦੀ ਵੀਡੀਓ ਦੇ ਵਿੱਚ ਛੇ ਨਾਗ ਆਪਾਂ ਦਿਖਾਏ ਆ, ਸੋਹਣੇ ਨਾਗ ਆ ਸਾਰੇ। ਤੇ ਬਾਕੀ ਮਿਲਦੇ ਆ ਅੱਗੇ ਨਵੀਂ ਵੀਡੀਓ 'ਚ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।